ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਮੇਰੀ ਇੰਸਟਾਗ੍ਰਾਮ ਫੈਮਿਲੀ ਦਾ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੁਸੀਂ ਵੀ ਸੋਚਦੇ ਹੋਵੋਗੇ ਕਿ 2-2.5 ਸਾਲ ਹੋ ਗਏ, ਬੰਦਾ ਗਾਇਬ ਹੀ ਹੋ ਗਿਆ। ਯਾਰ ਗਾਇਬ ਨਹੀਂ, ਅਸਲ ਦੇ ਵਿੱਚ ਗੱਲ ਇਹ ਆ, ਮਿਡਲ ਕਲਾਸ ਫੈਮਿਲੀ ਦੇ ਵਿੱਚ ਕੰਮ ਕਰਾਂਗੇ ਤਾਂ ਬਈ ਰੋਟੀ ਖਾਵਾਂਗੇ, ਨਹੀਂ ਤਾਂ ਔਖਾ ਹੀ ਆ ਕੰਮ, ਹਨਾ। ਤੇ ਬਾਕੀ ਰਹੀ ਵੀਡੀਓ ਪਾਉਣ ਦੀ ਗੱਲ, ਕੋਈ ਆਪਾਂ ਨੂੰ ਵਿਊ ਦਾ ਚੱਕਰ ਨਹੀਂ ਸੀਗਾ, ਨਾ ਆਪਾਂ ਕਦੇ ਕਿਸੇ ਪੈਸੇ ਨੂੰ ਕਮਾਉਣ ਵਾਸਤੇ ਜਾਂ ਸ਼ਡਿਊਲ ਵੇਚਣ ਵਾਸਤੇ ਵੀਡੀਓ ਪਾਈ ਹੈ, ਹਨਾ। ਵੀਡੀਓ ਪਾਉਣ ਦਾ ਕਾਰਨ ਮੇਰਾ ਇਹ ਹੁੰਦਾ ਸੀਗਾ ਵੀ ਜਿਹੜੇ ਛੋਟੀ ਉਮਰ ਦੇ ਵਿੱਚ ਕਿਸੇ ਨੂੰ ਮਿਸਗਾਈਡ ਕਰ ਦੇਣਾ ਜਾਂ ਕਿਸੇ ਨੇ ਸਪਲੀਮੈਂਟ ਗਲਤ ਖਾ ਲਿਆ, ਵੀ ਉਹਨਾਂ ਨੂੰ ਅਵੇਅਰ ਕਰਨਾ ਮੈਨੂੰ ਲੱਗਿਆ ਕਿ ਨਹੀਂ, ਮੇਰਾ ਫਰਜ਼ ਬਣਦਾ, ਜੇ ਨੌਲੇਜ ਹੈ ਥੋੜੀ ਬਹੁਤ ਤਾਂ ਵੰਡਣੀ ਚਾਹੀਦੀ ਹੈ, ਹਨਾ। ਪਰ ਚਲੋ ਕੰਮ ਦੇ ਸਿਲਸਿਲੇ ਵਿੱਚ ਨਹੀਂ ਵੀਡੀਓ ਪੈ ਸਕੀ। ਪਰ ਯਾਰ ਆਹ 2-2.5 ਸਾਲਾਂ ਦੇ ਵਿੱਚ ਇੰਸਟਾਗ੍ਰਾਮ ਨੇ ਬੇੜਾ ਗਰਕ ਕਰਤਾ ਹਰ ਇੱਕ ਬੰਦੇ ਦਾ। ਪਤਾ ਹੀ ਨਹੀਂ ਕੀ ਕੁਝ ਵੇਚੀ ਜਾਂਦੇ ਆ, ਕੀ ਕੁਝ ਸਲਾਹ ਕਰੀ ਜਾਂਦੇ ਆ। ਸਭ ਨੂੰ ਆਪਦੇ ਪੈਸੇ ਕਮਾਉਣ ਦੀ ਪਈ ਆ। ਕੋਈ ਵੀ ਬੰਦਾ ਯਾਰ ਜੈਨੂਅਨ ਗੱਲ ਨਹੀਂ ਕਰਦਾ। ਜਿਹੜਾ ਜੈਨੂਅਨ ਗੱਲ ਕਰਦਾ, ਉਹਨੂੰ ਤੁਸੀਂ ਵੀ ਫੋਲੋ ਨਹੀਂ ਕਰਦੇ ਬਈ, ਉਹਦੀ ਤੁਸੀਂ ਗੱਲ ਵੀ ਨਹੀਂ ਸੁਣਦੇ। ਜਿਮ ਦੇ ਵਿੱਚ ਵੇਖੀਏ ਤਾਂ ਉੱਥੇ ਹਰ ਇੱਕ ਬੰਦੇ ਦੇ ਸਟੀਰੋਇਡ ਧੱਕਿਆ ਹੋਇਆ, ਕੀ ਛੋਟਾ ਕੀ ਵੱਡਾ। ਕਿਸੇ ਨੂੰ ਇਹ ਡਰ ਹੀ ਹੈ ਨਹੀਂ, ਮਤਲਬ ਹੈਰਾਨ ਆ ਮੈਂ, ਕਿਸੇ ਨੂੰ ਇਹ ਡਰ ਨਹੀਂ ਯਾਰ ਸਟੀਰੋਇਡ ਦਾ ਸਾਈਡ ਇਫੈਕਟ ਕੀ ਹੁੰਦਾ। ਉਹ ਤੁਸੀਂ ਡੋਲਾ ਬਣਾ ਕੇ ਕਰਨਾ ਕੀ ਆ ਜੇ ਤੁਹਾਡਾ ਲੀਵਰ ਹੀ ਚੱਕਿਆ ਗਿਆ ਬਈ। ਇਹਨਾਂ ਗੱਲਾਂ ਨੂੰ ਵੇਖਦੇ ਹੁਣ ਮੈਂ ਦੁਬਾਰੇ ਵੀਡੀਓ ਪਾਉਣਾ ਸ਼ੁਰੂ ਕਰ ਰਿਹਾ। ਵਿਊ ਨਾਲ ਆਪਾਂ ਨੂੰ ਕੋਈ ਮੈਟਰ ਨਹੀਂ, ਚਾਹੇ 10 ਬੰਦੇ ਦੇਖਣ, 10ਾਂ ਦੇ ਵਿੱਚੋਂ ਜੇ ਬਈ ਇੱਕ ਬੰਦਾ ਵੀ ਸਹੀ ਹੋ ਗਿਆ ਨਾ, ਤਾਂ ਮੈਂ ਕਹਿੰਦਾ ਮੇਰੀ ਵੀਡੀਓ ਪਾਉਣੀ ਵਰਥ it ਆ, ਹਨਾ। ਬਾਕੀ ਮੇਰਾ ਵੀ ਹੁਣ ਬਹੁਤ ਟਾਈਮ ਦਾ ਕੰਮ ਖਰਾਬ ਹੋਇਆ ਪਿਆ। ਮੈਂ ਖਾਣ ਪੀਣ ਦੇ ਵਿੱਚ ਕੋਈ ਘੋਲ ਨਹੀਂ ਕੀਤੀ, ਹਰ ਇੱਕ ਚੀਜ਼ ਖਾਧੀ ਹੈ। Weight ਮੇਰਾ 80 ਕਿਲੋ ਹੋਇਆ ਪਿਆ, ਢਿੱਡ ਮੇਰਾ 40 ਇੰਚ ਦੇ ਨੇੜੇ ਪਹੁੰਚਿਆ ਪਿਆ। ਮੈਂ ਵੀ ਆਪਦੇ ਆਪ ਨੂੰ ਸਹੀ ਕਰੂੰਗਾ, ਫਿੱਟ ਹੋਵਾਂਗੇ, ਤੁਹਾਡੇ ਸਾਹਮਣੇ ਸਹੀ ਹੋਵਾਂਗੇ ਤੇ ਨੈਚੁਰਲੀ ਹੋਵਾਂਗੇ ਬਿਨਾਂ ਸਟੀਰੋਇਡ ਤੋਂ, ਠੀਕ ਹੈ, ਤਾਂ ਕਿ ਤੁਹਾਡੇ ਵੀ ਹੌਸਲੇ ਬੁਲੰਦ ਹੋ ਜਾਣ ਤੇ ਤੁਸੀਂ ਵੀ ਜਿਮ ਆਓ, ਤੁਸੀਂ ਵੀ ਆਪਦੇ ਆਪ ਨੂੰ ਸੈੱਟ ਕਰ ਰੱਖੋ। ਸੋ ਜਿਹਨੇ ਨਹੀਂ ਫੋਲੋ ਕੀਤਾ ਤਾਂ ਫੋਲੋ ਕਰ ਲਿਓ ਤੇ ਮਿਲਦੇ ਹਾਂ ਸ਼ਾਮ ਨੂੰ ਵੀਡੀਓ ਦੇ ਨਾਲ।